ਅਮਿਤ ਅਗਨੀਹੋਤਰੀ। ਇਹ ਅੱਜ ਇੱਥੇ ਅਸੀਂ ਆਏ ਸੀਗੇ, ਇੱਥੇ ਧਰਨਾ ਲੱਗਿਆ ਹੋਇਆ ਸੀਗਾ। ਅਮ ਇੱਕ ਦੁਖਮਈ ਘਟਨਾ ਹੋਈ ਸੀ ਜਿਹਦੇ ਵਿੱਚ ਅਹ, ਜੱਗੂ ਭਗਵਾਨਪੁਰੀਆ ਜੀ ਦੀ ਮਾਤਾ ਦਾ ਤੇ ਉਹਨਾਂ ਦੇ ਇੱਕ ਰਿਸ਼ਤੇਦਾਰ ਦਾ ਕੱਲ ਮਰਡਰ ਹੋ ਗਿਆ ਸੀਗਾ। That is very unfortunate ਸੀਗੀ ਇਨਸੀਡੈਂਟ। ਉਹਦੇ ਵਿੱਚ ਪਿੱਛੇ ਇਹਨਾਂ ਨੇ ਅੱਜ ਧਰਨਾ ਲਗਾਇਆ ਸੀਗਾ ਤੇ ਇੱਕ ਕੰਪਲੇਂਟ ਕੱਲ ਇਹਨਾਂ ਨੇ ਦਿੱਤੀ ਸੀਗੀ against former minister Sukhjinder, deputy C M doctor Sukhjinder, sorry, Sukhjinder Singh Randhawa and his son, ਤੇ ਹੋਰ ਵੀ ਉਹਨਾਂ ਦੇ ਬ- ਨਾਮ ਲਿਖਾਏ ਸੀਗੇ। ਤੇ ਅੱਜ ਇੱਕ ਡੀਡੀਆਰ ਆਫਟਰ ਦਿਸ ਧਰਨਾ ਵਾਸ ਲੇਟ, ਇੱਕ ਜੀਡੀ ਨੰਬਰ ਛੱਬੀ ਅਠਾਈ ਛੇ ਪੱਚੀ ਦੇ ਵਿੱਚ ਇਹਨਾਂ ਨੇ ਕੱਟ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਅ, ਸਾਡੀ ਐਪਲੀਕੇਸ਼ਨ ਰਿਸੀਵ ਕਰ ਲਈ ਹੈ ਤੇ ਉਹਦੇ ਵਿੱਚ ਇਹਨਾਂ ਨੇ ਤਿੰਨ ਹਫ਼ਤੇ ਦਾ ਟਾਈਮ ਸਾਨੂੰ ਲਿਖ ਕੇ ਦਿੱਤਾ ਵੀ ਅਸੀਂ ਤਿੰਨ ਹਫ਼ਤੇ ਦੇ ਵਿੱਚ ਐਕਸ਼ਨ ਇਹਦੇ ਖਿਲਾਫ ਜੋ ਵੀ ਹੋਏਗਾ, ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਅਸੀਂ ਜੋ ਵੀ ਹੋਏਗਾ ਉਹਦਾ ਰਿਜ਼ਲਟ ਅਸੀਂ ਤੁਹਾਨੂੰ ਦੇ ਦਾਂਗੇ।
ਕੋਈ ਸਿਕਿਉਰਿਟੀ ਵੀ ਦਿੱਤੀ ਗਈ?
ਸਿਕਿਉਰਿਟੀ ਦੀ ਅ, ਗੱਲ ਚੱਲੀ ਹੈ ਤੇ ਜੇ ਨਹੀਂ ਦੇਣਗੇ ਕੋ- ਕੋਈ ਗੱਲ ਨਹੀਂ, we will head towards High Court ਜੇ ਸਾਨੂੰ ਨਾ ਮਿਲੀ, ਕਿਉਂਕਿ ਉਹਦੀ ਜਾਨ ਨੂੰ, ਦੇਖੋ, ਉਹਨਾਂ ਦੀ ਜਾਨ ਨੂੰ ਖਤਰਾ ਹੈ ਇਸ ਟਾਈਮ, ਕਿਉਂਕਿ ਉਹਨਾਂ ਦੇ ਅ, ਜਿਹੜੇ ਇੱਕੋ ਹੀ ਮ- ਰਹਿ ਗਏ ਨੇ ਸਿਸਟਰ ਜਿਹੜੇ ਡਿਸੀਜ਼ਡ ਨੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ, ਗੈਂਗਵਾਰ ਹੋਣ ਦਾ ਇੱਕ ਡਰ ਹੈ। ਇਸ ਕਰਕੇ ਉਹਨਾਂ ਦੀ ਸਿਕਿਉਰਿਟੀ ਇਸ ਟਾਈਮ ਜ਼ਰੂਰੀ ਹੈ, ਪ੍ਰੈਫਰੈਂਸ ਤੇ ਦੇਣੀ ਚਾਹੀਦੀ ਹੈ ਪੁਲਿਸ ਨੂੰ।
ਪਰਿਵਾਰ ਹੁਣ ਪੂਰੀ ਤਰ੍ਹਾਂ ਸਹਿਮਤ ਹੈ ਜੀ ਇਸ ਕਾਰਵਾਈ?
Family is fully satisfied, family is fully satisfied, ਕਿਉਂਕਿ ਉਹਨਾਂ ਨੇ ਸਾਰਾ ਇਹ ਅ, ਪੁਲਿਸ ਨਾਲ ਗੱਲਬਾਤ ਕਰਕੇ, ਫਿਰ ਕਰਕੇ ਮੀਡੀਆ ਨਾਲ ਸਾਰਾ ਕੁਝ ਕਰਕੇ, ਮੀਡੀਆ ਦੇ ਸਾਹਮਣੇ ਅਸੀਂ ਤਾਂ ਹੀ ਇਹ ਦੇ ਰਹੇ ਹਾਂ।
ਦਾ ਟਾਈਮ ਦਿਓ, ਹਾਈਲਾਈਟਡ ਕੇਸ ਆ। ਸਾਨੂੰ ਇਹ ਚੀਜ਼ ਤੇ ਇੰਟੈਲੀਜੈਂਸ ਦੀਆਂ ਟੀਮਾਂ ਵਗੈਰਾ ਸਾਰੀਆਂ ਮੰਗਾਈਆਂ ਵਾ, ਸਾਨੂੰ ਇਹ ਚੀਜ਼ 'ਚ ਟਾਈਮ ਲੱਗਣਾ ਵਾ ਤੇ ਉਹ ਸਾਨੂੰ ਉਹਨਾਂ ਟਾਈਮ ਦਿਓ। ਚਲੋ ਸਾਨੂੰ ਇੱਕ ਯਕੀਨ ਦਿਵਾਇਆ ਕਿ ਅਸੀਂ ਤੁਹਾਡਾ ਕੰਮ ਕਰ।
ਤੁਹਾਡਾ ਕਿਹੜਾ ਰਿਸ਼ਤੇਦਾਰ ਸੀ ਤੁਹਾਡਾ?
ਮੇਰਾ ਰੀਅਲ ਬ੍ਰਦਰ ਹੈ ਕਰਨਵੀਰ ਸਿੰਘ, ਮੇਰੀ ਸਿਸਟਰ ਹੈ।
ਕਰਨ, ਠੀਕ ਹੈ।
ਲੱਗਦਾ ਇਨਸਾਫ ਮਿਲ ਰਿਹਾ?
ਹਲੇ ਤੱਕ ਤੇ ਚਲੋ ਆਏ ਆ, ਆਪਾਂ ਧਰਨਾ ਵੀ ਲਾਇਆ ਵਾ, ਸਾਨੂੰ ਸਵੇਰ ਦੇ ਬੈਠੇ ਤੁਹਾਡੇ ਸਾਹਮਣੇ ਹੀ ਆ। ਹਲੇ ਉਹਨਾਂ ਯਕੀਨ ਦਿਵਾਇਆ ਵੀ ਸਾਨੂੰ ਪੰਦਰਾਂ ਦਿਨ ਦਾ ਥੋੜਾ ਟਾਈਮ ਤੇ ਦਿਓ। ਤੇ ਜੇ ਲੈਟਰ ਦੇ ਵਿੱਚ ਸਰ ਤੁਹਾਨੂੰ ਕੋਈ ਗੱਲ ਨਹੀਂ, ਉਹਨਾਂ ਨੇ ਸਨੈਪ ਲਈ ਹੋਈ ਆ, ਉਹ ਤੁਹਾਨੂੰ ਤੁਹਾਡੇ ਕੋਲ ਸਾਰਾ ਕੁਝ ਸਰਕੂਲੇਟ ਹੋ ਹੀ ਜਾਣਾ।
ਲੈਟਰ 'ਚ ਕੀ ਲਿਖਿਆ ਗਿਆ? ਹੁਣ ਧਰਨਾ ਖਤਮ ਕਰਤਾ ਜੀ? ਹੁਣ ਸੰਸਕਾਰ ਕਰ ਦਿੱਤਾ ਗਿਆ?
ਹਾਂਜੀ ਹਾਂਜੀ ਉਹਨਾਂ ਨੇ ਸਾਨੂੰ ਉਸ ਚੀਜ਼ ਨਹੀਂ ਨਹੀਂ ਤੁਹਾਨੂੰ ਉਹ ਜਿੱਦਾਂ ਉਹਨਾਂ ਦੇ ਪਰਿਵਾਰ ਦਾ ਹੋਏਗਾ।
ਤੁਹਾਡੇ ਬ੍ਰਦਰ ਦਾ ਤੁਹਾਡੇ ਬ੍ਰਦਰ ਦਾ ਤੁਸੀਂ ਸੰਸਕਾਰ ਕੱਲ ਕਰਨਾ?
ਹਾਂਜੀ ਸਰ, ਆਪਾਂ ਹੀ ਗੱਲ ਕਰਾਂਗੇ।
ਕੌਣ ਆ ਰਿਹਾ ਵਿਦੇਸ਼ ਤੋਂ? ਕੋਈ ਆ ਰਿਹਾ?
ਹਾਂਜੀ, ਮੇਰੇ ਬ੍ਰਦਰ ਹੈ, ਛੋਟਾ ਵਾ ਮੇਰਾ ਭਰਾ, ਅਸੀਂ ਉਹਦੇ ਕਰਕੇ ਲੱਗੇ ਹੋਏ ਆ।
ਉਹਦੇ ਲਈ ਵੀ ਕੋਈ ਉਹਦੇ ਲਈ ਵੀ ਕੋਈ ਸੁਰੱਖਿਆ ਮੰਗੀ ਤੁਸੀਂ ਪੁਲਿਸ ਤੋਂ?
ਉਹ ਧਰਨਾ ਖਤਮ।
ਨਹੀਂ, ਅਸੀਂ ਕੋਈ ਸੁਰੱਖਿਆ ਨਹੀਂ ਮੰਗੀ, ਕੋਈ ਨਹੀਂ ਹਾਲੇ ਤੱਕ ਮਿਲੀ। ਇਹਨਾਂ ਨੇ ਸਾਨੂੰ ਇੱਕ ਟਰਸਟ ਦਿਵਾਇਆ ਵੀ ਸਾਨੂੰ ਟਾਈਮ ਦਿਓ, ਅਸੀਂ ਇੰਨੇ ਦਿਨਾਂ ਵਿੱਚ ਤੁਹਾਨੂੰ ਕਾਰਵਾਈ ਕਰਕੇ ਦੱਸਾਂਗੇ। ਅਸੀਂ ਇਹਨਾਂ ਦੇ ਯਕੀਨ ਤੋਂ ਹੀ ਧਰਨਾ ਚੁੱਕਾਂਗੇ।
ਧੰਨਵਾਦ।
ਹੋਇਆ ਜੀ, ਸਾਨੂੰ ਕਾਗਜ਼ ਦੇਤਾ ਵਾ ਉਹਨਾਂ ਨੇ।
ਅੱਛਾ ਜੀ।
ਇਸ ਚੀਜ਼ ਤੇ ਇਹ ਚੀਜ਼ ਦੇ ਨਾਲ ਸਾਨੂੰ ਵਿਸ਼ਵਾਸ ਦਿਵਾਤਾ ਵੀ ਇਹ ਚੀਜ਼ ਜਾਓ, ਉੱਠ ਜਾਓ, ਆਪਾਂ ਚੱਲੇ ਆ, ਬਸ ਖਤਮ ਗੱਲ ਆ।
ਸਭ ਹਾਂ।
ਤੇ ਆਹ ਚੀਜ਼ ਜਿਹੜੀ ਹੈ ਨਾ, ਇਹਦੇ ਨਾਲ ਸਾਨੂੰ ਵਿਸ਼ਵਾਸ ਦਿਵਾਤਾ ਵੀ ਜਾਓ ਤੇ ਕਾਰਵਾਈ ਹੋਊਗੀ, ਪੰਦਰਾਂ ਦਿਨਾਂ ਵਿੱਚ ਤੁਹਾਡਾ ਸਾਰਾ ਕੁਝ ਤੁਹਾਨੂੰ ਸਬੂਤ ਦਵਾਂਗਾ।
ਵੀ ਇੰਨੇ ਦਿਨਾਂ।
ਤੇ ਸਿਕਿਉਰਿਟੀ ਮਿਲੀ ਹੈ ਜੀ?
ਹਾਂਜੀ।
ਕਿੰਨੀ ਸਿਕਿਉਰਿਟੀ ਮਿਲੀ ਸੀ?
ਇਹ ਨਹੀਂ ਮੈਨੂੰ ਅਜੇ ਪਤਾ ਇਹ ਨਹੀਂ।
ਉਹ ਤੁਹਾਨੂੰ ਮਿਲੀ ਹੈ ਕਿ ਤੁਹਾਡੇ ਬੇਟੇ ਨੂੰ ਮਿਲੀ ਹੈ ਜੀ?
ਬੇਟਾ ਪਰ ਬੇਟਾ ਮੇਰਾ ਤੇ ਮੈਂ ਅਲੱਗ ਥੋੜੀ ਆ, ਮਾਂ ਪੁੱਤ ਹੀ ਆਪਾਂ, ਮਾਂ ਪੁੱਤ ਜਾਂ ਬੇਟਾ ਅਲੱਗ ਹੋਏ ਦੇ ਆ, ਆਪਾਂ ਇਕੱਠੇ ਹੀ ਆ।
ਹਾਂ, ਠੀਕ ਹੈ। ਤੇ ਹੁਣ ਧਰਨਾ ਖਤਮ ਕਰ ਦਿੱਤਾ ਗਿਆ ਜੀ?
ਤੇ ਆਹ ਚੀਜ਼। ਹਾਂਜੀ, ਆਪਾਂ ਕਰਨਾ।
ਸੈਟੀਸਫਾਈ?
ਜਾਂ ਫੇਰ ਲੋੜ ਪਊਗੀ ਤੇ ਫੇਰ ਲਾਵਾਂਗੇ।
ਹੁਣ ਤੱਕ ਦੀ ਕਾਰਵਾਈ ਤੋਂ ਪੁਲਿਸ ਦੀ ਸੈਟੀਸਫਾਈ ਤੁਸੀਂ ਕਰ
ਹੁਣ ਜਿਹੜੇ ਹਿਸਾਬ ਨਾਲ ਉਹਨਾਂ ਨੇ ਸਾਨੂੰ ਸਾਥ ਦਵਾਇਆ ਵਾ ਤੇ ਯਕੀਨ ਦਵਾਇਆ, ਉਸ ਹਿਸਾਬ ਨਾਲ ਤੇ ਸਾਨੂੰ ਸਹੀ ਲੱਗਦਾ ਵਾ।
ਭਾਜੀ, ਉਹ ਪਰੇ ਕਰੋ ਯਾਰ।
ਅੱਗੇ ਹੁਣ ਜੇ ਜਿਸ ਤਰ੍ਹਾਂ ਇਹ ਚੱਲਣਗੇ, ਸਹੀ ਚੱਲਣਗੇ, ਸਹੀ ਚੱਲਾਂਗੇ। ਜੇ ਬਾਅਦ ਵਿੱਚ ਸਾਨੂੰ ਖਰਾਬ ਕਰਦੇ ਆ, ਆਪਾਂ ਫਿਰ ਧਰਨਾ ਲਾਵਾਂਗੇ, ਆਪਾਂ ਫਿਰ ਤੁਹਾਨੂੰ ਬਿਆਨ ਦੇਵਾਂਗੇ।
ਹੋਇਆ ਉਹਨਾਂ ਨੇ ਆਪ ਜਿਹੜਾ ਜਾਮਲਾ ਹੈ, ਉਹਨਾਂ ਦੇ ਐ- ਉਹ ਜਿਹੜੀ ਅਸੀਂ ਐਫ ਆਈ ਆਰ ਦਰਜ ਕੀਤੀ ਆ ਇੱਕ ਸੌ ਪਚਾਸੀ, ਉਹਦੇ ਨਾਲ ਸੈਟੀਸਫਾਈ ਹੋਇਆ। ਜਿਹੜੀ ਉਹ ਐਪਲੀਕੇਸ਼ਨ ਦਾ ਬਾਰ-ਬਾਰ ਪਾ ਰਹੇ ਆ, ਉਹਦਾ ਜਿਹੜਾ ਆ ਉਹ ਉਹ- ਉਹਦੇ ਵਿੱਚ ਹੀ ਕਰਕੇ ਇੱਕ ਸੌ ਪਚਾਸੀ ਦੇ ਵਿੱਚ ਜਿਹੜਾ ਮੁਕੱਦਮਾ, ਉਹਦੇ ਤੇ ਵੀ ਇਨਕੁਆਇਰੀ ਕਰਕੇ ਜੋ ਵੀ ਹੋਏਗਾ ਉਹ।
ਤੇ ਸਿਕਿਉਰਿਟੀ ਕਿੰਨੀ ਦਿੱਤੀ ਗਈ ਜੀ ਇਹਨਾਂ ਨੂੰ?
ਇਹਨਾਂ ਨੂੰ ਫਿਲਹਾਲ ਤਾਂ ਦੋ ਬੰਦੇ ਦਿੱਤੇ, ਉਹ ਜ਼ਰੂਰੀ ਸੀ। ਹਾਂਜੀ।